ਮੈਨੂੰ ਤਾਂ ਚਲਾ ਲੈਣ ਦੇ।
ਇਹ ਮੁੰਡਾ ਚਲਾਉਂਦਾ ਰਿਹਾ ਬਥੇਰੇ।
ਹਾਂ
ਆ ਕਹਿੰਦਾ ਸੌ ਰੁਪਈਆ ਸੌ ਰੁਪਈਆ ਦਊਗਾ।
ਆ ਕਹਿੰਦਾ ਇਹ ਮੁੰਡਾ ਚਲਾਉਂਦਾ ਰਿਹਾ, ਇਹ ਸਾਲਾ ਨੇਵੀ ਚੋਂ ਆਇਆ, ਸਾਈਕਲ ਇਹਨੂੰ ਕੋਈ ਫੜਾਉਂਦਾ ਨਹੀਂ। ਓਏ ਉਹ ਡੁੱਬ
ਓ ਬਾਈ
ਆ ਡੁੱਬ ਗਈ ਓਏ, ਆ ਕੀ ਕਰਤਾ? ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਲੱਗਿਆ ਹੁਣ ਆਪਾਂ ਚਾਲੇ ਪਾਉਣ ਸ਼੍ਰੀ Anandpur sahib ਨੂੰ, ਤੇ ਸਾਰੇ ਮੁੰਡੇ ਤਿਆਰ ਨੇ ਤੇ ਟਰੈਕਟਰ ਦੇ ਹੁਣ ਪਾਲਸ਼ ਮਾਰ ਰਹੇ ਆ ਸੱਤੇ।
ਸਾਈਨ ਕਰਨ ਲੱਗ ਗਏ ਭੋਰਾ।
ਹੂੰ ਹੁਣ ਸੱਤਾ ਕਹਿੰਦਾ ਟਰੈਕਟਰ ਦਾ ਆਹੀ ਦਿਨ ਹੁੰਦਾ ਬਸ ਚਮਕਣ ਦਾ ਇੱਕ, ਜਦ ਹੋਲੇ ਮਹੱਲੇ ਤੇ ਜਾਂਦਾ।
ਮੈਂ ਵੀ ਚਮਕਦਾ ਅੱਜ ਤਾਂ,
ਹਾਂ ਤੂੰ ਵੀ ਚਮਕਦਾ। ਲੈ ਡੈਂਪਲ ਪਹੁੰਚ ਚੁੱਕਿਆ,
ਮੈਂ ਵੀ ਅੱਜ ਚਮਕਦਾ ਹੁੰਦਾ।
ਲਸ਼ਕਾ ਦੋ ਪੂਰਾ। ਦੇਖੋ ਫਿਰ ਘੈਂਟ ਲੱਗਦਾ ਪੂਰਾ ਕੰਮ, ਜੱਚ ਗਿਆ ਪੂਰਾ। ਟਰਾਲੀ ਵੀ ਤਿਆਰ ਆ ਉੱਤੇ, ਉੱਧਰ ਆਪਣੇ ਸਿੰਘ ਪਾਠ ਕਰ ਰਹੇ ਟਰਾਲੀ 'ਚ ਬੈਠੇ।
ਹੋਰ ਕਰਨ ਲੱਗ ਗਿਆ।
ਹੂੰ ਓਏ ਰੰਗੇ ਬਦਲਤੇ ਨੇ ਤਾਂ, ਧੁੱਪ ਵੀ ਨਿਕਲਿਆ ਹੀ ਜਦੀ।
ਇਹਦਾ ਬਈ ਇਹੀ ਚੀਜ਼
ਹਾਂ ਚੰਦਰ ਮੂਰੇ ਮਾਰਦੇ।
ਬੈਕਟ ਬੋਲਦੀ
ਵਧੀਆ ਕੰਪਨੀ ਦੇ ਸੱਤੇ, ਮਾੜੀ ਚੀਜ਼ ਤਾਂ ਤੂੰ ਲੈਂਦਾ ਹੀ ਨਹੀਂ।
ਹੋਰ ਚੱਕ ਲੋ ਕੱਪੜਾ ਇੱਕ ਦੋ,
ਹੂੰ
ਮਾੜੀ ਚੀਜ਼ ਤਾਂ ਲੰਦਾ ਨਹੀਂ।
ਇਹਦਾ ਟਾਈਮ ਲੱਗੂ ਇਹਦਾ। ਇਹਨੂੰ ਇਹ ਚੋਂ ਪਾੜ ਲੋ, ਦੋ ਕਰੋ ਇਹਨੂੰ, ਝਾੜ ਲੈ ਇਹਨੂੰ ਡਿੰਪਲ, ਐ ਝਟਕਾ ਮਾਰ ਦੇ
ਉਹ ਇਹਨੂੰ ਰੇਤਾ ਲੱਗਿਆ ਵੀ ਦੇਖ ਕੇ ਜੀ, ਸਾਫ ਸਾਫ ਪਾੜ ਲਈ, ਸਾਫ ਸਾਫ ਜਿਹਾ ਪਾੜ ਲਾ।
ਓਏ ਇਹ ਪਤਾ ਕੀ ਆ, ਇਹਨੂੰ ਪਾਲਸ ਨੂੰ ਤਾਂ ਆਹੀ ਕੱਪੜਾ ਮਾਰਦਾ।
ਬਨੈਣ।
ਇੱਕ ਵਾਰੀ ਦੇਖ ਕੇ ਸਤਨਾ ਪੈਰਾਂ ਤੇ ਹਰੀ ਕਮਾਈ ਦੇ ਅੰਦਰ ਕੇ ਖਾਲਸੇ ਜੀ ਬੋਲੋ ਜੀ।
ਵਾਹਿਗੁਰੂ।
ਇਹਨਾਂ ਸਿੰਘ ਸਿੰਘ ਨੇ ਧਰਮ ਸੀ ਦਿੱਤੇ ਬੰਦ ਬੰਦੇ ਕਟਾਏ ਗੁਬਰੇ ਨਹੀਂ ਚੱਲਦੇ ਵਿਚਾਰੇ ਆਰਿਆਂ।
ਬਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਵੀ ਚਾਲੇ ਪਾਉਣ ਲੱਗਿਆ Anandpur sahib ਨੂੰ, ਤੇ ਸਾਰੇ ਮੁੰਡੇ ਤਿਆਰ ਵਰ ਤਿਆਰ ਨੇ। ਚਲੋ ਫਿਰ ਚੱਲੀਏ।
ਚਲੋ ਜੀ,
ਬੋਲੇ ਸੋ ਨਿਹਾਲ।
ਚੱਲ ਚੱਲ ਪੁੱਤ ਘਰੇ ਚੱਲ।
ਕਰਾਂ ਜਾਵੇ ਜਿੱਦਾਂ ਸਿੰਘਾਂ ਦੀ ਮਨ ਨੂੰ ਭਾਵ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾਲ। ਹਾਂਜੀ ਮਿੱਤਰੋ, ਤੇ ਚੱਲ ਪਏ ਹੁਣ ਆਪਾਂ। ਸੱਤੇ ਦੀ ਲੁੱਕ ਕਰੋ ਚੈੱਕ। ਕਿਉਂ ਵੀ ਤਿਆਰੀ ਹੋ ਗਿਆ?
ਓਕੇ।
ਬਾਬਾ ਚੜ੍ਹਦੀ ਕਲਾ ਰੱਖੇ, ਯਾਤਰਾ ਸਫਲ ਰਹੇ ਪੂਰੀ ਹਰੇਕ ਸਾਲ ਵਾਂਗ। ਬੋਲੇ ਸੋ ਨਿਹਾਲ। ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਕਿਉਂ ਵੀ ਸੱਤੇ ਵੀਰ, ਐਨਕਾਂ ਲਾ ਲਈਆਂ ਫਿਰ ਭੁੰਡੀਆਂ ਭਾਂਡੀਆਂ ਤੋਂ ਹੈ?
ਹੋਰ ਯਾਰ ਅੱਖਾਂ ਮੇਰੀਆਂ ਅੱਖਾਂ ਦੁਖਣ ਲੱਗ ਜਾਂਦਾ, ਭੁੰਡੀ ਪੈ ਜਾਂਦੀ ਆ ਬੰਦਿਆਂ ਨੂੰ।
ਹਾਂ ਕੁਛ ਭੁੰਡੀਆਂ ਵਾਲੀਆਂ ਹੋ ਗਈਆਂ ਹੁਣ, ਨਹੀਂ ਤੁਹਾਨੂੰ ਪਤਾ ਆਪਾਂ ਨੂੰ ਕੋਈ ਐਡਾ ਉਹ ਨਹੀਂ ਹੈਗਾ ਐਨਕਾਂ ਵਾਲਾ।
ਲੈ ਮਿੱਤਰੋ ਸਾਰੇ ਵੀਰਾਂ ਨੂੰ, ਚਲੋ ਇਹਦਾ ਬਲੌਗ ਥੋੜਾ ਜਿਹਾ ਬਾਅਦ ਚ ਆਊਗਾ, ਉਹ ਜਾਣੀ ਆਪਾਂ ਮਿਲਾਂਗੇ ਸਾਰੇ ਵੀਰਾਂ ਨੂੰ ਉੱਥੇ ਜਾ ਕੇ।
ਹਾਂ
ਬੰਦਿਆਂ ਦੇ ਫੋਨ ਬਹੁਤ ਆ ਰਹੇ ਨੇ, ਮੈਂ ਆਉਣਾ ਨਹੀਂ ਸੀ ਪਹਿਲਾਂ, ਮੈਨੂੰ ਬੰਦਿਆਂ ਕਰਕੇ ਆਉਣਾ ਪਿਆ।
ਹਾਂ ਨੰਬਰ ਦੁਬਾਰੇ ਪਾ ਦਈਏ ਤੇਰਾ।
ਬੰਦੇ ਬੰਦੇ ਫੋਨ ਕਰੀ ਜਾਂਦੇ ਨੇ, ਸਟੋਰੀ ਪਾ ਦਾਨੇ ਆ।
ਹਾਂ ਨਿਸ਼ਾਨ ਸਾਹਿਬ ਬਹੁਤ ਘੈਂਟ ਲੱਗ ਰਿਹਾ।
ਸਲਾਂਸਰ ਦੇ ਨਟ ਢਿੱਲੇ ਨੇ, ਕਸੇ ਨਹੀਂ ਮੈਂ ਕਹਿੰਦਾ ਹਨਾ।
ਕੋਈ ਨਹੀਂ, ਕੱਸ ਲਾਂਗੇ। ਕੀ ਹੋ ਗਿਆ?
ਉਹ ਰੰਗ ਦਾ ਥੈਲਾ ਚੱਕਿਆ, ਉਹ ਕਹਿੰਦਾ ਲੱਪਾ ਲਈਏ ਰੰਗ ਭਰਨੇ ਵਾਲਾ। ਲੱਪਾ ਹੁਣ ਅੱਧੇ ਬੱਚਿਆਂ ਨੂੰ ਤਾਂ ਲੱਪੇ ਦਾ ਨਹੀਂ ਪਤਾ ਹੋਣਾ।
ਰੰਗ ਦਾ ਥੈਲਾ ਐਤਕੀ ਅਸੀਂ ਉਰੋਂ ਹੀ ਲੈ ਕੇ ਚੱਲੇ ਆ।
ਲੱਪਾ ਤਾਂ ਚੱਕ ਲਿਆ ਨੇ। ਲੱਪਾ ਚੱਕ ਲਿਆ, ਚੱਲ ਫਿਰ ਲਾ ਟਰਾਲੀ ਕੋਲੇ।
ਯਾਰ ਮੈਨੂੰ ਮੋਟਰਸਾਈਕਲ ਤੇ ਲੱਦ ਕੇ ਭੇਜਿਆ, ਟਰਾਲੀ ਖੜੀ ਆ ਆਪਣੀ ਸਾਹਮਣੇ। ਲੱਪਾ ਕਿੱਥੇ ਲੈਣ ਗਿਆ ਉਹ ਮੁੜੇ ਨਹੀਂ।
ਲੱਪਾ ਅੰਦਰੋਂ ਲੈਣ ਗਿਆ, ਆ ਜਾਂਦਾ ਚੱਕ ਕੇ ਲੱਪਾ।
ਇੱਧਰ ਚੇਅਰਮੈਨ ਰੰਗ ਵਾਲਾ ਆ ਗਿਆ। ਰੰਗ ਦਾ ਥੈਲਾ ਉਰੋਂ ਹੀ ਚੱਕ ਲਿਆ ਕਿਉਂਕਿ ਉਰੋਂ ਠੀਕ ਰੇਟ ਮਿਲ ਜਾਂਦਾ, ਗਾਹਾਂ ਗਾਹਾਂ ਮਹਿੰਗਾ ਹੀ ਮਿਲਦਾ।
ਪਹਿਲਾਂ ਹੀ ਝੱਟੇ ਆ ਕੁਝ ਨਹੀਂ ਹੁੰਦਾ, ਲੋਟ ਨਹੀਂ ਆਉਣਾ ਕਹਿੰਦਾ ਅਗਲਾ।
ਕਰੋ ਟਰਾਲੀ 'ਚ।
ਓ ਤੇਰਾ Teji ਆ ਚੱਲ ਪਿਆ, ਕਦੇ ਕਹਿੰਦਾ ਹਵਾ ਘਟਾ ਦੋ, ਕਦੇ ਤਰਪਾਲ।
ਉਹ ਗਰਮੀ ਗਰਮੀ ਹੋ ਗਈ, ਕਹਿੰਦਾ ਗਰਮੀ ਬਹੁਤ ਆਉਂਦੀ ਆ। ਗੁੰਮ ਹੋ ਗਿਆ, ਮੀਂਹ ਆਉਣਾ ਅਸਲ ਮੇ। ਹੂੰ
ਕਿੱਥੇ ਨੇ?
ਅੱਠ ਕਿਲੋ ਆ ਭਾਰੀ, ਪਤਾ ਕਿੰਨਾ ਹਿੱਲਦਾ ਨਹੀਂ ਫਿਰ।
ਆਓ।
ਆ ਵੀ ਲਵਾ ਜੋ।
ਨਾ ਬਸ।
ਆ ਦੇਖ ਲੱਪਾ ਤੇ ਉਹ ਰੰਗ ਭਰਨ ਨੂੰ
ਮੈਨੂੰ ਨਾ ਤੇ ਗਰਮੀ ਬਹੁਤ ਆਉਂਦੀ ਆ।
ਬੰਬੂ ਵਾਲਾ ਕਹਿੰਦਾ ਇਹ ਰੰਗ ਭਰ ਕੇ ਤੁਹਾਨੂੰ ਪੈਕਿੰਗ ਕਰਕੇ ਦਊਂ, ਕੱਲੇ ਕੱਲੇ ਨੂੰ ਵੰਡ ਮਾ।
ਠੀਕ ਆ।
ਪੂਰੀ ਖੜਾ ਦੇ।
ਉਹ ਕੀ ਦੇ ਗਿਆ, ਕੀ ਦੇ ਗਿਆ ਹੈ ਬੈਗ?
ਬੈਗ ਦੇ ਗਿਆ, ਹੁਣ ਮੁੜਦਾ।
ਓਏ ਮਜਾਲ ਵੀਹ ਮਿੰਟ ਰੁਕ ਜਾਓ।
ਕਿਉਂ ਰੁਕ ਜੀਏ?
ਸਾਲਾ ਤੁਸੀਂ ਦੋ ਘੰਟੇ ਲੇਟ ਆਏ, ਤਿੰਨ
ਅਸੀਂ ਨੀ ਵੀਰੇ।
ਟਾਈਮ ਕਿੰਨੇ ਟਾਈਮ ਕਿੰਨੇ ਵਜੇ ਦਾ ਸੀ?
ਘੰਟੇ।
ਤੈਨੂੰ ਨੌ ਵਜੇ ਦਾ ਟਾਈਮ ਦਿੱਤਾ ਸੀ।
ਪੂਰੀ ਫੋਨ ਕਰਿਆ ਨਹੀਂ ਜਾਂ ਮੈਂ ਜਾਂ ਮੈਂ ਤਿਆਰ ਸੀ।
ਨੌ ਤੈਨੂੰ ਤੈਨੂੰ ਮੈਂ ਕੀ ਕਿਹਾ ਸੀ? ਨੌ ਵਜੇ।
ਜਾਂ ਮੈਂ ਤਾਂ ਵੀਹ ਮਿੰਟ ਰੁਕ ਜਾਓ, ਉਰੀ ਵੀਹ ਮਿੰਟ ਘੜੀ ਦਾ ਟਾਈਮ ਦੇਖ ਲਓ,
ਹਾਂ ਨਹੀਂ ਨਹੀਂ, ਤੂੰ ਆ ਜਾ, ਇੰਨੇ ਰੁਕਦੇ ਅਸੀਂ ਗਾਹਾਂ।
ਘੜੀ ਦਾ ਟਾਈਮ ਦੇਖ ਲਓ।
ਮੇਰੀ ਗੱਲ ਸੁਣਾ, ਜਾਇਆ ਬੱਸ ਚੜ ਕੇ ਸਰਹੰਦ ਰਲ ਜੀ ਸਾਡੇ ਨਾਲ।
ਓਏ ਇਹਦੇ ਵੀਹ ਮਿੰਟਾਂ ਦੇ ਭਰੋਸਾ, ਜੇ ਤਾਂ ਭਰੋਸਾ ਨਾ ਹੋਵੇ ਫਿਰ ਤਾਂ ਰੁਕ ਜੀਏ।
ਆ ਗਿਆ ਮੈਂ ਯਾਰ, ਤੈਨੂੰ ਕਹਿੰਦਾ।
ਚੱਲ ਚੰਗਾ ਜੀ।
ਤੇਰੇ ਤੇਰੇ ਧੌਲੇ ਭਾਵੇਂ ਆ ਗਏ, ਤੂੰ ਕਦੇ ਟਾਈਮ ਤੇ ਨਹੀਂ ਆਇਆ।
ਓਏ ਸਾਲਾ ਫੋਨ ਕਰਿਆ ਕਿ ਨਾ ਸਵੇਰੇ?
ਕੱਲ ਨੌ ਨੌ ਵਜੇ ਕਿਹਾ ਸੀ।
ਲਓ ਵੀ ਮਿੱਤਰੋ, ਜਾਂਦਾ ਹੌਲੈਂਡ ਬੜਕਾ ਮਾਰਦਾ ਪੂਰੀਆਂ। ਟੈਂਕੀ ਕਰਾ ਦੀ ਆਪਾਂ ਨੇ ਫੁੱਲ ਤੇ ਰੇਸ ਆਪਾਂ ਨੇ ਥੋੜੀ ਜਿਹੀ ਘਟਾਤੀ ਦੀ ਵੀ ਚਲੋ ਕਾਹਨੂੰ ਜ਼ਿਆਦੇ ਭਜਾਉਣਾ ਹਨਾ ਟਰੈਕਟਰ, ਫਿਰ ਰੇਸਾਂ ਰੂਸਾਂ ਲਾਈ ਜਾਂਦੇ ਨੇ ਲੋਕ। ਤੇ ਆਪਾਂ ਬਸ ਦੋ ਹਜ਼ਾਰ ਬਾਈ ਸੌ ਚੱਕਰ ਤੇ ਜਾਂਦਾ ਰੱਖਿਆ ਇਹ। ਤੇ ਦੇਖੋ ਫਿਰ ਇਹ ਸੰਗਤ ਤਿਆਰ ਵਰ ਤਿਆਰ ਚੱਲੀ ਆ ਬਾਬੇ ਦੇ ਘਰ ਨੂੰ ਤੇ ਸ਼ਾਮ ਤੱਕ ਆਪਾਂ ਨੇ ਪਹੁੰਚ ਜਾਣਾ। ਤੇ ਜਿੰਨੇ ਵੀ ਰਾਹ 'ਚ ਗੁਰਦੁਆਰਾ ਸਾਹਿਬ ਆਉਣਗੇ ਆਪਾਂ ਸਾਰਿਆਂ 'ਚ ਮੱਥਾ ਟੇਕਦੇ ਜਾਣਾ। ਤੇ ਬਸ ਸਰਹੰਦ ਪਹੁੰਚਣ ਵਾਲੇ ਆ ਮਿੱਤਰੋ। ਤੇ ਹੁਣ ਕੋਈ ਲੰਗਰ ਲੰਗਰ ਦੇਖਦੇ ਆ, ਲੰਗਰ ਛਕਦੇ ਆ ਰਾਹ 'ਚ ਆਪਾਂ। ਦੇਖੋ।
ਤੇ ਸਾਰੇ ਬਾਈ ਨਾ ਜਿੰਨਾ ਜਿਨ੍ਹਾਂ ਤੋਂ ਹੋ ਸਕੇ ਜਰੂਰ ਪਹੁੰਚਿਆ ਕਰੋ Anandpur sahib. ਤੇ ਮਿੱਤਰੋ ਬਹੁਤ ਜ਼ਿਆਦਾ ਜ਼ਰੂਰੀ ਆ ਆਪਣੇ ਆਪਣੀ ਜਿਹੜੀ ਕੌਮ ਆ ਉਹਦੇ ਨਾਲ ਜੁੜ ਕੇ ਰਹਿਣਾ, ਆਪਣੀ ਕੌਮ ਨੂੰ ਪਿਆਰ ਕਰਨਾ ਤੇ ਗੁਰੂ ਵਾਲੇ ਬਣੋ ਵੀਰੇ ਸਾਰੇ। ਤੇ ਜਾ ਰਹੇ ਆ ਮਿੱਤਰੋ ਆਪਾਂ।
ਲਓ ਵੀ ਆਪਾਂ ਲੰਘੇ ਸਰਹੰਦ ਮੋਰਿੰਡੇ ਪਹੁੰਚਣ ਵਾਲੇ ਆ ਤੇ ਰੋਕ ਲਈ ਦੀ ਮੁੰਡੇ ਨੇ ਟਰਾਲੀ, ਕਹਿੰਦੇ ਦੇਖਦੇ ਵੀ ਓਕੇ ਆ ਕੰਮ। ਇੱਧਰ ਬੈਠੇ ਨੇ ਟਰਾਲੀ 'ਚ ਚੋਬਰ ਸਾਰੇ, ਪਕੌੜੀਆਂ ਪਕੌੜੀਆਂ ਖਾ ਰਹੇ ਨੇ। ਓਏ ਲੈ ਬੰਦੇ ਦਿਖਾ ਦਈਏ ਸਾਰੇ।
ਬੰਦੇ ਕੀ ਦਿਖਾਉਣੇ ਨੇ ਬਾਈ, ਇੱਕ ਗੱਲ ਦੱਸਦਾ ਮੈਂ ਤੈਨੂੰ, ਆਉਣ ਵਾਲੇ ਜਨਮ 'ਚ ਸਾਡੇ ਯਾਰ ਗੁਰੀ ਦੀ ਜਾਂਦਾ ਟੌਫੀਆਂ ਦੀ ਫੈਕਟਰੀ ਹੋਊਗੀ।
ਹਾਂ,
ਐ ਨਹੀਂ ਪਤਾ ਆਹੀ ਜਨਮ ਚ ਲਾ ਦੇਵੇ, ਰੱਬ ਨੇ ਕਿਰਪਾ ਕਰਤੀ, ਬ੍ਰਾਂਡ ਬਣੂ ਇਹਦੇ ਨਾਂ ਤੇ ਗੁਰੀ ਟੌਫੀ।
ਕੋਸ਼ਿਸ਼ ਕੋ ਗੁਰੀ ਟੌਫੀ, ਕੋਸ਼ਿਸ਼ ਕਰੋ। ਟਰੈਕਟਰ ਦੇਖੋ ਫਿਰ ਘੈਂਟ ਲੱਗ ਰਿਹਾ ਪੂਰਾ ਐਨ ਓਕੇ ਰਿਪੋਰਟਾਂ ਨੇ। ਆਪਾਂ ਹੁਣ ਚਮਕੌਰ ਸਾਹਿਬ ਰੁਕਾਂਗੇ ਪਹਿਲਾਂ। ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਚੱਲੇ ਆ ਮਿੱਤਰੋ ਚਮਕੌਰ ਸਾਹਿਬ ਨੂੰ ਤੇ ਉੱਥੇ ਜਾ ਕੇ ਤੁਹਾਨੂੰ ਨਾਲ ਤਾਂ ਦਰਸ਼ਨ ਕਰਾਵਾਂਗੇ, ਨਾਲੇ ਆਪਾਂ ਮੱਥਾ ਟੇਕਾਂਗੇ। ਰਾਹ 'ਚ ਕਿਤੇ ਹੋਰ ਵੀ ਰੁਕਾਂਗੇ, ਹੋਰ ਗੁਰਦੁਆਰਾ ਸਾਹਿਬ ਜਿਹੜੇ ਆਏ। ਕਿਉਂ ਸੱਤਾ ਵੀਰ, ਆਉਂਦਾ ਨਜ਼ਾਰਾ ਪੂਰਾ? ਦੇਖੋ ਫਿਰ ਬਾਲਾ ਚੱਜਣ ਲੱਗ ਗਿਆ ਟਰੈਕਟਰ ਏਅਰ ਕਲੀਨਰ ਖੋਲ ਕੇ। ਬਾਕੀ ਨਿਸ਼ਾਨ ਸਾਹਿਬ ਐਤਕੀ ਬਾਲਾ ਵਧੀਆ ਜੱਜਦਾ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਸ੍ਰੀ ਚਮਕੌਰ ਸਾਹਿਬ ਤੇ ਆਪਾਂ ਆ ਰਹੇ ਤੀ ਰੋਡ ਦੇ ਰਸਤੇ ਤੇ ਸੱਤੇ ਵੀਰ ਨੇ ਫਿਰ ਟਰਾਲੀ ਪੰਪ ਤੇ ਹੀ ਲਾਤੀ, ਕਹਿੰਦਾ ਵੀ ਆਪਾਂ ਤੁਰ ਕੇ ਚੱਲਦੇ ਆਂ ਕਿਉਂਕਿ ਅੱਗੇ ਟਰਾਲੀ ਜਾਣ ਦਾ ਭੀੜ 'ਚ ਕੋਈ ਫਾਇਦਾ ਨਹੀਂ ਹੈਗਾ, ਹਨਾ ਸੱਤੇ ਬਾਈ?
ਹੂੰ, ਕੁਛ ਉਧਰ ਦੀ ਦੂਜੀ ਸਾਈਡ ਦੀ ਆ ਪਾਰਕਿੰਗ।
ਯੋ ਫਿਰ ਆਪਾਂ ਨੇ ਫਿਰ ਜਾਣਾ ਨਾ ਅੱਗੇ, ਫਿਰ ਆਇਆ ਉੱਥੇ ਪਾਰਕਿੰਗ ਨੂੰ ਗੇਟ ਜ਼ਿਆਦੇ ਪੈ ਜਾਂਦਾ ਉਰੇ।
ਹੂੰ
ਆਪਾਂ ਉਧਰੋਂ ਸਿੱਧਾ ਆਏ ਆ ਬਾ ਰੋਡ ਤੇ ਖੜ ਗਏ, ਹੁਣ ਆਪਾਂ ਚੱਲਦੇ ਆਂ ਅੰਦਰ।
ਆਪਾਂ ਬਸ ਹੂੰ ਮੱਥਾ ਟੇਕ ਕੇ ਹੁਣ ਆਪਾਂ ਫਿਰ ਗਾਹਾਂ ਨੂੰ ਚਾਲੇ ਪਾ ਦੇਣੇ ਆ।
ਤੇ ਆਪਾਂ ਉਹਨਾਂ ਟਾਈਮ ਇੱਕ ਬੰਦਾ ਇੱਥੇ ਟਰਾਲੀ ਕੋਲ ਛੱਡ ਦਾਂਗੇ। ਇਹ ਬਾਈ ਜ਼ਰੂਰੀ ਗੱਲ ਆ ਕਿਉਂਕਿ ਪਿੱਛੋਂ ਕੋਈ ਉਰੇ ਗੱਡੀ ਆ ਜੇ ਟਰਾਲੀ ਪਰਾਂ ਵੀ ਕਰਨੀ ਪੈ ਸਕਦੀ ਆ ਤੇ ਆਪਣੀ ਸੇਫਟੀ ਵੀ ਹੈ ਸਮਾਨ ਦੀ, ਸੋ ਸੁੰਨੀ ਨਾ ਚੀਜ਼ ਛੱਡ ਕੇ ਜਾਇਆ ਕਰੋ।
ਹੂੰ, ਆਪਾਂ ਤਾਂ ਚਮਕੌਰ ਸਾਹਿਬ ਮਤਲਬ ਪਹਿਲੀ ਵਾਰ ਆਏ।
ਹਾਂ, ਆਪਾਂ ਬਾਈ ਚਮਕੌਰ ਸਾਹਿਬ ਪਹਿਲੀ ਵਾਰ ਆਏ ਆ, ਪਹਿਲੀ ਵਾਰੀ ਪਰਮਾਤਮਾ ਨੇ ਕਿਰਪਾ ਕਰੀ ਆ, ਮੌਕਾ ਮਿਲਿਆ ਇੱਥੇ ਆਉਣ ਦਾ। ਹੁਣ ਪਰਮਾਤਮਾ ਅੱਗੇ ਕਿਰਪਾ ਕਰਦਾ ਰਹੇ, ਆਉਂਦੇ ਰਹੀਏ। ਹੋਰ ਸੱਤੇ ਵੀਰ ਕਿਵੇਂ ਰਿਹਾ ਫਿਰ ਰਸਤੇ 'ਚ? ਤੂੰ ਤਾਂ ਟਰੈਕਟਰ ਤੋਂ ਹੀ ਨਹੀਂ ਉਤਰਿਆ ਯਾਰ।
ਬਹੁਤ ਵਧੀਆ, ਬਹੁਤ
ਤੇ ਆ ਆਪਣੇ ਬਾਈ ਸੀਨੀਅਰ ਬੰਦਾ ਲਿਆਂਦਾ ਸੀ ਨੇ ਐਤਕੀ ਇੱਕ ਨਾਲ
ਇਹ ਆਮ ਆਦਮੀ ਪਾਰਟੀ ਦਾ ਆਗੂ ਆ।
ਆਗੂ ਨਹੀਂ, ਚੱਲ ਆਪਣਾ ਯਾਰ ਆ ਇਹ।
ਆਗੂ ਇਹ ਆਉਂ ਯਾਰ
ਹਾਂ ਹਾਂ, ਖੁਸ਼ਤਬੀਤ ਬੰਦੇ ਲੈ ਕੇ ਆਉਂਦੇ ਨੇ ਆਪਾਂ ਨੇ ਸਾਰੇ ਹੀ।
ਯਾਰ ਕੀ ਵੀ ਆ।
ਆਗੂ ਆ, ਆਗੂ ਨਹੀਂ ਹੈਗਾ।
ਹਾਂ, ਨਧੜਕ ਜਰਨੈਲ ਹੈਗਾ।
ਹਾਂ, ਧੜਕ ਜਰਨੈਲ ਰਹਿਣ ਦੇ, ਅੱਜ ਤਾਂ ਧੜਕਣ ਲਾ ਦੇਣਗੇ ਤੇਰੀ, ਛੱਡਦੇ ਝਾੜੂ ਵਾਲੇ।
ਆ ਜਾਓ ਬਈ, ਆ ਜਾਓ। ਚਲੋ ਜੀ ਫਿਰ ਆਪਾਂ ਚੱਲਦੇ ਆਂ ਗੁਰੂ ਘਰ ਮੱਥਾ ਟੇਕਣ।
ਚਮਕੌਰ ਸਾਹਿਬ ਵੀ ਮਤਲਬ ਦਰਬਾਰ ਸਾਹਿਬ ਵਾਂਗ ਆਹ ਦੁਕਾਨਾਂ ਬਣਾਈਆਂ ਹੋਈਆਂ ਨੇ, ਜਦ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਜਿਵੇਂ ਉਵੇਂ ਵਧੀਆ ਬਣਾਇਆ ਹੋਇਆ ਉਰੇ ਵੀ, ਹਨਾ ਨਾਨਕ?
ਹੋਰ ਅੰਮ੍ਰਿਤਸਰ ਮੰਗ।
ਹੂੰ, ਤੂੰ ਵੀ ਪਹਿਲੀ ਵਾਰ ਆਇਆ ਕਿ ਨਾ ਪਹਿਲਾਂ?
ਨਾ, ਦੋ ਤਿੰਨ ਵਾਰ ਆਇਆ।
ਪਰ ਤੂੰ ਤਾਂ ਪਹਿਲਾਂ ਆ ਗਿਆ। ਠੀਕ ਹੈ ਠੀਕ ਹੈ, ਵਧੀਆ ਯਾਰ।
ਬਾਈ ਅੱਧੇ ਬੰਦੇ ਸਾਡੇ ਲੰਘੇ ਅੱਗੇ ਤੇ ਅਸੀਂ ਪੰਜ ਚਾਰ ਕੁ ਜਣੇ ਇੱਧਰ ਜਾ ਰਹੇ ਹਾਂ ਤੇ ਸੱਤੇ ਵੀਰ ਹੋਣੀ ਪਿੱਛੇ ਆਉਂਦੇ ਨੇ। ਤੇ ਬਾਜ਼ਾਰ ਦੇਖੋ ਤੁਸੀਂ, ਹਾਂ ਜਿਵੇਂ ਦਰਬਾਰ ਸਾਹਿਬ ਵਾਲੀ ਮਾਰਕੀਟ ਆ ਨਾ, ਅੰਮ੍ਰਿਤਸਰ ਸਾਹਿਬ ਵਾਲੀ, ਤੇ ਓਕਣੇ ਸਾਰੀ ਬਿਲਡਿੰਗ ਵੀ ਓਕਣੇ ਬਣੀ ਹੋਈ ਹੈ।
ਜਮੇ ਹੀ ਦਰਬਾਰ ਸਾਹਿਬ ਵਾਲੀ ਮਾਰਕੀਟ ਵਾਂਗ ਸਾਰੇ,
ਸੋਹਣਾ ਦੇਖ ਕਿੰਨਾ ਲੱਗਦਾ ਜਦ ਇਹ ਚੀਜ਼ ਬਣ ਜਾਂਦੀ ਨਾ। ਤੇ ਇੱਕ ਤੇ ਸਾਫ ਸਫਾਈ ਬਹੁਤ ਹੈ ਤੇ ਪੰਜਾਬੀ 'ਚ ਲਿਖੀ ਹੋਈ ਜੱਚਦੀ ਬਹੁਤ ਹੈ।
ਨਾਲੇ ਸਾਫ ਸਫਾਈ ਬਹੁਤ ਆ ਉਰੇ। ਹਾਂ, ਉਹਦੇ ਆਪਣੀ ਹੱਟੀ ਆ ਗਈ ਤੇਜੀ ਦੀ ਹੱਟੀ।
ਕਿੱਥੇ ਗਣਪਤੀ ਜੁਐਲਰਸ ਤੇਜੀ ਦੀ ਹੱਟੀ ਬਾਈ ਜੀ, ਤੇਜੀ ਦੇਖ ਲੈ, ਪਰਮਾਤਮਾ ਨੇ ਤੇਜੀ ਦੀਆਂ ਦੁਕਾਨਾਂ ਸੁਨਿਆਰ ਦੀਆਂ ਖਿਲਾ ਰੱਖੀਆਂ ਨੇ।
ਆਪਣਾ ਪਤਾ ਹੀ ਨਹੀਂ ਲੱਗਦਾ ਕਿੱਥੇ ਕਿੱਥੇ ਬਿਜ਼ਨਸ ਖੋਲੀ ਬੈਠੇ ਆ। ਸਾਈਡ ਹੋ ਜਾ।
ਮੈਂ ਤੇਰੀ ਦੁਕਾਨ ਦੇ ਤੇਰੀ ਮੈਂ ਦੁਕਾਨ ਦੇ ਚੌਚ ਥੱਲੇ ਨਾ ਆ ਜਾ ਜੇ ਜੇ ਤੈਨੂੰ
ਹੁਣ ਜੇ ਕੋਈ ਪੁੱਛਿਆ ਅਗਲੇ ਨੂੰ ਦੱਸਤਾ ਵੀ ਆਪਣੀ ਉੱਥੇ।
ਵੀ ਆਪਣੀ ਉੱਥੇ ਸ਼ਾਪ ਹੈ। ਤੇ ਆ ਮਾਰਕੀਟ ਦਾ ਨਾਮ ਹੋਊ ਇਹਦਾ ਕੀ ਹੈ? ਚਮਕੌਰ ਸਾਹਿਬ ਮੇਨ ਮਾਰਕੀਟ 'ਚ ਬਾਈ ਤੇਜੀ ਦੀ ਸੁਨਿਆਰ ਦੀ ਸ਼ਾਪ ਹੈ। ਤੇ ਚਲੋ ਪਰ ਹਾਂ ਜੇ ਤੇਜੀ ਬਿਠਾਤਾ ਵੀਰੇ ਨਾ ਕਾਮਯਾਬ ਕਰ ਦੂ ਐ ਤਾਂ। ਨਹੀਂ ਨਹੀਂ ਨਹੀਂ, ਇਹ ਆਪ ਪਾ ਕੇ ਉਹ ਨਿਕਲਿਆ ਕਰੂਗਾ, ਚੋਰੀ ਕਰਾ ਦੇਣ ਨੇ।
ਇਹਨੇ ਉਹ ਵੀ ਵੰਡ ਲੈਣੇ ਲੋਕਾਂ ਨੂੰ।
ਹਾਂ
ਲਓ ਜੀ।
ਆਪਾਂ ਪਹੁੰਚ ਗਏ ਜੀ ਮੇਨ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ। ਪੁਰਾਤਨ ਬਾਉਲੀ ਸਾਹਿਬ ਹੈ ਜੀ, ਇੱਥੇ ਆਉਣਾ ਜ਼ਰੂਰੀ ਹੈ। ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਕੋਈ ਪਹਿਲੀ ਵਾਰ ਆਉਂਦਾ ਪਤਾ ਨਹੀਂ ਹੁੰਦਾ, ਸੋ ਦਰਸ਼ਨ ਕਰਕੇ ਆਇਓ ਜ਼ਰੂਰ।
ਹੂੰ ਹੂੰ
ਬਾਉਲੀ ਸਾਹਿਬ ਕਰਕੇ
ਮੈਨੂੰ ਇਹ ਉਰੀ ਆ ਕੇ ਯਾਦ ਆਇਆ ਵੀ ਆਪਾਂ ਆਏ ਵੇ ਆ ਪਹਿਲਾਂ ਸਕੂਲ ਚੋਂ ਆਏ ਦੀ ਆਪਾਂ ਛੋਟੇ ਹੁੰਦੇ।
ਹਾਂ ਹਾਂ ਆਪਾਂ ਦੇਖ ਲਓ, ਸਿੱਖ ਇਤਿਹਾਸ ਨਾਲ ਜੁੜੇ ਸਕੂਲਾਂ ਦਾ ਇਹ ਫਾਇਦਾ।
ਹੂੰ ਵਾਹਿਗੁਰੂ ਸਤਨਾਮ ਵਾਹਿਗੁਰੂ। ਕਾਫੀ ਥੱਲੇ ਆ ਕੇ ਆਇਆ ਨਾ। ਵਾਹਿਗੁਰੂ।
ਤੇ ਇੱਧਰ ਗੁਰਦੁਆਰਾ ਕੱਚੀ ਗੜੀ ਸਾਹਿਬ ਹੈ ਜੀ, ਤੇ ਹੁਣ ਇਹਦੀ ਉਸਾਰੀ ਦਾ ਕੰਮ ਚੱਲ ਰਿਹਾ ਪੁਰਾਤਨ ਦਿੱਖ ਦੇਣ ਦਾ। ਸੋ ਜਿਹੜੇ ਵੀਰ ਆਉਂਦੇ ਨੇ ਸਾਰਿਆਂ ਨੂੰ ਬੇਨਤੀ ਹੈ ਵੀ ਦਿੱਖ ਦੇਣ ਦਾ ਕੰਮ ਚੱਲ ਰਿਹਾ, ਕਾਰ ਸੇਵਾ ਦਾ ਵੀ ਜ਼ਰੂਰ ਉਹ ਕਰੋ, ਹਾਂ ਕਾਰ ਸੇਵਾ ਕਰੋ ਜ਼ਰੂਰ।
ਹੂੰ ਵੀ ਜ਼ਰੂਰ ਸੇਵਾ ਕਰਿਆ ਕਰੋ ਵੱਧ ਤੋਂ ਵੱਧ। ਵਾਹਿਗੁਰੂ।
ਤੇ ਇੱਧਰ ਬਾਕੀ ਟਰਾਲੀਆਂ ਵੀ ਇੱਥੇ ਪਹੁੰਚ ਜਾਂਦੀਆਂ ਨੇ, ਤੇ ਆਪਾਂ ਦੂਰ ਕਰਕੇ ਬਸ ਉੱਧਰੋਂ ਤੁਰ ਕੇ ਆ ਗਏ ਕਿਉਂਕਿ ਭੀੜ 'ਚ ਆਪਾਂ ਨੂੰ ਇੰਨਾ ਪਤਾ ਨਹੀਂ ਸੀ।
ਹੂੰ ਹੂੰ ਕਿਸ ਆਪਾਂ ਨੂੰ ਹਲੇ ਇੰਨਾ ਪਤਾ ਨਹੀਂ ਹੈ ਨਾ। ਹੂੰ ਇੱਧਰ ਦੀ ਆਉਂਦੀਆਂ ਨੇ ਟਰਾਲੀਆਂ ਉੱਤੇ ਬਾਬੇ।
ਸਾਡੇ ਸਾਹਮਣੇ
ਹੂੰ ਹੌਲੀ ਹੌਲੀ ਮਤਲਬ ਚੱਲੀ ਜਾਂਦਾ ਕੰਮ ਸਾਰੇ ਕਿਤੇ।
ਵੀ ਸਥਾਨ ਅੰਮ੍ਰਿਤ ਚੌਵ ਜਨਾ ਧੰਨ ਧੰਨ ਬਾਬਾ ਜੀ ਸਿੰਘ ਜੀ ਭਾਈ ਜੱਤਾ ਜਾਂਦਾ ਸਾਹਮਣੇ ਬਾਬਾ ਜੀ ਦੇ ਗਿੱਠਾ ਸਾਹਿਬ ਦਰਸ਼ਨ ਕਰੇ ਜੀ, ਜਿਹੜੀ ਕਿ ਤੇਈ ਦਸੰਬਰ ਸੱਤ ਸਾਲ ਸਰਕਾਰ ਨੌ ਪੁੰਨ ਜਗ੍ਹਾ ਤੇ ਅੱਠ ਘੰਟੇ ਸੱਤ ਅੱਠ ਲੱਖ ਮੁਗਲਾਂ ਨਾਲ ਜੰਗ ਕਰਕੇ ਗੜੀ ਦੇ ਕੋਲ ਸ਼ਹਾਦਤ ਦਾ ਜਾਮ ਪ੍ਰਾਪਤ ਉਹਨਾਂ ਦਾ ਸੀ। ਗੁਰੂ ਪਿਆਰਿਓ, ਆਪ ਜੀ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰ ਧੰਨ ਧੰਨ ਦੇ ਯੋਗ ਆਪ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਿਓ ਜੀ। ਇਸ ਗੁਰੂ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦੇ ਜਲ ਛਕਿਆ ਭਾਗ ਲਾਏ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ, ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛਕਿਆ, ਜਲ ਅੰਮ੍ਰਿਤ ਹੋ ਗਿਆ। ਆਪ ਜੀ ਕਾ ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ। ਗੁਰੂ ਪਿਆਰਿਓ, ਸਥਾਨ ਦੀ ਬਹੁਤ ਵੱਡੀ ਮਾਨਤਾ ਹੈ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਇੱਥੇ ਕੀਤੀ ਅਰਦਾਸ ਮੁਕੰਮਲ ਹੁੰਦੀ ਹੈ, ਮਨ ਇੱਛਾ ਫਲ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਲਓ ਵੀ ਹੁਣ ਪਾਤੇ ਆਪਾਂ ਚਾਲੇ ਮਿੱਤਰੋ। ਹੁਣ ਆਪਾਂ ਰਾਹ 'ਚ ਦੇਖਾਂਗੇ ਜਿੱਥੇ ਹੋਰ ਗੁਰਦੁਆਰਾ ਸਾਹਿਬ ਰੁਕਾਂਗੇ। ਵਿਊ ਦੇਖੋ ਬੜਾ ਘੈਂਟ ਆ ਉਰੇ। ਇੱਧਰ ਨਹਿਰ ਜਾਂਦੀ ਆ ਨਾਲ ਨਾਲ। ਤੇ ਸੱਤਾ ਵੀਰ ਆਪਣੀ ਲੁੱਕ 'ਚ ਆ ਗਿਆ ਵਾਪਸ। ਚਮਕੌਰ ਸਾਹਿਬ ਤੇ ਮੋਰਿੰਡਾ ਜਾਣ ਵਾਲੀ ਟ੍ਰੈਫਿਕ।
ਆ ਜਾਂਦਾ
ਹਾਂ, ਆ ਮੇਨ ਸੜਕ ਤੋਂ ਆ ਜਾਂਦਾ ਰਸਤਾ ਜੇ ਕਿਸੇ ਨੇ ਜਾਣਾ ਹੋਵੇ। ਆਪਾਂ ਦੂਜੀ ਸਾਈਡੋਂ ਆਏ ਦੀ, ਉਧਰੋਂ ਦੂਜਾ ਰਸਤਾ ਜਾਂਦਾ ਆ। ਹੁਣ ਆਪਾਂ ਜਾਣਾ ਸਿੱਧਾ। ਲਓ ਵੀ ਹੁਣ ਆਪਾਂ ਉਰੇ ਰੁਕ ਗਏ ਆ।
ਦਾਸਤਾਨ ਏ ਸ਼ਹਾਦਤ,
ਇਹ ਅਜੂਬਾ ਘਰ ਹੈ।
ਹੂੰ
ਹਾਂ ਅਜੂਬਾ ਬਣਿਆ।
ਇਹ ਜਿੰਨਾ ਕਿ ਮੈਂ ਜਾਣੀ ਅੰਦਰੋਂ ਪੜਿਆ, ਇਹ ਤਾਂ ਚਲੋ ਪਹਿਲੀ ਵਾਰ ਆ।
ਵੀ ਦਾਸਤਾਨ ਏ ਸ਼ਹਾਦਤ ਬਣਾਇਆ ਹੋਇਆ ਉਰੇ।
ਹਾਂ, ਤੇ ਜਾਣੀ ਉਰੇ ਮਤਲਬ ਜਿਹੜੀਆਂ ਉਹ ਯਾਰ ਵੀ ਜਿਹੜਾ ਚਮਕੌ ਜਿਹੜਾ ਚਮਕੌਰ ਦੀ ਗੜੀ 'ਚ ਜਿਹੜਾ ਵੀ ਸਾਕਾ ਹੋਇਆ ਸੀ, ਉਹਦੇ ਬਾਰੇ ਜਿਹੜਾ ਸਾਰਾ ਕੁਝ ਆ ਉਹ ਉਰੇ ਬਣਿਆ ਹੋਇਆ।
ਦੇਖਦੇ ਆਪਾਂ ਜਾ ਕੇ ਅੰਦਰ ਕੀ ਆ। ਹਾਂ
ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਭਾਈ ਆਪਣੇ ਜਵਾਕਾਂ ਨੂੰ, ਆਪਣੇ ਬੱਚਿਆਂ ਨੂੰ ਆਪਣੇ ਕੌਮ ਨਾਲ, ਆਪਣੀ ਸਿੱਖੀ ਨਾਲ ਜੋੜੋ ਵੀਰੇ।
ਹਾਂ,
ਹੋਰ ਕੁਝ ਨਹੀਂ ਰਹਿਣਾ ਹੈਗਾ।
ਜੋੜ ਕੇ ਰੱਖਿਆ ਕਰੋ।
ਆਪਣਾ ਜਿਹੜਾ ਧਰਮ ਆ, ਸਾਰਿਆਂ ਨਾਲੋਂ ਉੱਪਰ ਆਪਣਾ ਧਰਮ ਹੁੰਦਾ।
ਹੂੰ ਹੂੰ
ਸਾਰੇ ਬੱਚਿਆਂ ਨੂੰ ਜੋੜੋ ਤੇ ਦਿਖਾਓ, ਦੇਖੋ ਤਾਂ ਸਹੀ ਆਪਣੇ ਜਿਹੜੇ ਗੁਰੂ ਪੀਰ ਤੀ ਆਪਣੇ ਵਾਸਤੇ ਕਿੰਨਾ ਕੁਝ ਕਰਕੇ ਗਏ ਨੇ, ਤੇ ਆਪਾਂ ਨੂੰ ਸਮਝਣਾ ਚਾਹੀਦਾ ਇਹ ਗੱਲਾਂ ਨੂੰ।
ਹਾਂ ਹੂੰ
ਤੇ ਬਾਕੀ ਬੰਦੇ ਆਪਣੇ ਬਾਗੇ ਬਾਈ ਅੱਗੇ ਅੱਗੇ ਲੰਗਰ ਚੱਲ ਰਿਹਾ,
ਉਰੇ ਦੇਖ ਵਿਊ ਕਿੰਨਾ ਘੈਂਟ ਆ ਨਾਲੇ ਲੰਗਰ ਵੀ ਛਕਣ ਆਪਾਂ।
ਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਏਡੀ ਦੂਰ ਆਉਂਦੇ ਆ, ਵਿੱਚ ਲੋਕ ਕਹਿੰਦੇ ਨੇ ਵੀ ਆਪਾਂ ਲੰਗਰ ਲੰਗਰ ਖਾਣੇ ਆਉਂਦੇ ਨੇ ਵਿੱਚ ਬਹੁਤ ਲੋਕ।
ਹਾਂ,
ਅਸੀਂ ਤੜਕੇ ਦੇ ਤੁਰੇ ਹੋਏ ਆ, ਮੰਨ ਕੇ ਚਲੋ ਅਸੀਂ ਪਹਿਲੇ ਲੰਗਰ ਤੇ ਹੁਣ ਰੁਕੇ ਆ।
ਹੁਣ ਰੁਕੇ। ਹੂੰ, ਬਸ ਉਹ ਜ਼ਰੂਰੀ ਆ ਲੰਗਰ ਵੀ ਛਕਣਾ। ਤੇ ਨਾਲੇ ਆਪਾਂ ਮੱਥਾ ਟੇਕ ਆਏ ਉਧਰ ਸਾਰੇ ਗੁਰ ਘਰਾਂ 'ਚ।
ਲੰਗਰ ਵੀ ਛਕਣ ਵਾਸਤੇ ਹੀ ਲਾਏ ਨੇ, ਲੰਗਰ ਵੀ ਜ਼ਰੂਰੀ ਨੇ, ਪਰ ਮੱਥਾ ਹਰੇਕ ਜਗ੍ਹਾ ਤੇ
ਹੂੰ,
ਮੱਥਾ ਹਰੇਕ ਦੇਖੋ।
ਟੇਕੋ ਤੇ ਇਤਿਹਾਸ ਦੇਖੋ ਆਪਣਾ, ਉਹਦੇ ਬਾਰੇ ਰੋਕ ਕੇ ਪੜੋ
ਇਤਿਹਾਸ ਦੇਖੋ ਆਪਣਾ।
ਹਾਂ,
ਹਾਂ, ਗੁਰਦੁਆਰੇ ਦੇ
ਜਿਹੜਾ ਇਤਿਹਾਸ ਲਿਖਿਆ ਹੋਇਆ ਹੁੰਦਾ ਗੁਰੂ।
ਉਹ ਉਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਆ, ਉਹ ਦੇਖ ਜ਼ੂਮ ਕਰਕੇ ਦਿਖਾ ਦੇ।
ਅੰਦਰ ਅਸੀਂ, ਹਾਂ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਵੀਡੀਓ ਤਾਂ ਨਹੀਂ ਬਣਾਉਂਦੇ ਹੁੰਦੇ, ਵਧੀਆ ਨਹੀਂ ਲੱਗਦਾ ਕਿਉਂਕਿ ਅੰਦਰ ਬਣਾਉਣਾ ਵੀਡੀਓ।
ਕਿਉਂ ਆਪਾਂ ਮੱਥਾ ਟੇਕਣ ਆਏ ਆ, ਆਪਣੀਆਂ ਮਨ ਦੀਆਂ ਭਾਵਨਾਵਾਂ ਲੈ ਕੇ ਬੰਦਾ ਗੁਰਦੁਆਰਾ ਸਾਹਿਬ ਆਉਂਦਾ ਹਨਾ।
ਹਾਂ,
ਤੇ ਮਿੱਤਰੋ ਉਹਦਾ ਕੀ ਫਾਇਦਾ ਵੀ ਫੋਨ ਜਾ ਕੱਢ ਕੇ ਉਹ ਕਰੀ ਜਾ, ਆਪਾਂ ਤੁਹਾਨੂੰ ਬਾਹਰੋਂ ਸਾਰਾ ਕੁਝ ਦੱਸ ਦਾਂਗੇ।
ਜਾਂ ਮੱਥਾ ਹੀ ਟੇਕਿਆ ਜਾਂਦਾ ਜਾਂ ਫਿਰ ਵੀਡੀਓ ਹੀ ਬਣਾਈ ਜਾਊਗੀ।
ਠੀਕ ਆ, ਆਪਾਂ ਇਹੋ ਜਿਹੇ ਬੰਦੇ ਹੈ ਨਹੀਂ, ਆਪਾਂ ਕੋਈ ਕੋਈ ਕਾਮਨਾ ਲੈ ਕੇ ਆਉਣੇ ਆ ਵੀ ਪ੍ਰਮਾਤਮਾ ਸਾਡਾ ਐ ਸਾਰਾ ਕੁਝ ਹਨਾ।
ਕੁਛ ਗੁਰਦੁਆਰੇ ਦੀ ਮਰਿਆਦਾ ਕਰਕੇ ਆਪਾਂ ਅੰਦਰ ਵੀਡੀਓ ਨਹੀਂ ਬਣਾਉਂਦੇ। ਹਾਂ ਹਾਂ, ਆ ਖੜੀ ਆ ਮਿੱਤਰੋ ਆਪਣੀ ਟਰਾਲੀ, ਦੇਖ ਉਰੇ ਕਿੰਨੀ ਘੈਂਟ ਲੱਗਦੀ, ਫੋਟੋ ਖਿੱਚੀ ਇੱਕ। ਤੇ ਇੱਧਰ ਬੋਟਿੰਗ ਚੱਲਦੀ ਆ, ਨਾਨਕ ਕਹਿੰਦਾ ਬੋਟਿੰਗ ਕਰਨੀ ਆ, ਪੁੱਛ ਕੇ ਆਉਣੇ ਆ।
ਚਲਾਂਗੇ ਪੁੱਛ ਕੇ ਆਈਏ। ਸਾਰੀ ਟੀਮ ਚਾੜਾਂਗੇ ਹੁਣ ਅਸੀਂ ਸਾਰਿਆਂ ਨੂੰ ਬਿਠਾਵਾਂ।
ਉਹ ਜਿੱਥੇ
ਓਏ ਗੁਰੀ ਰਾਫਟਿੰਗ ਚ ਆਊਗੀ
ਕਿਰਾਏ ਤੇ ਮਿਲਦੀਆਂ ਨੇ ਕਿਸ਼ਤੀਆਂ।
ਉਹ ਰਾਫਟਿੰਗ ਉਹ ਹੁੰਦੀ ਆ ਜਿਹੜੀ ਉੱਥੇ ਕਰਾਉਂਦੇ ਨੇ ਹਰਿਦੁਆਰ।
ਜਿਹੜੀ ਹਵਾ ਵਾਲੀ ਹੁੰਦੀ ਆ,
ਨਾ ਨਾ, ਉਹ ਮਤਲਬ ਜਿਹੜੀ ਵਿੱਚ ਸਿੱਟਦੇ ਆ ਪਾਣੀ ਦੇ, ਉਹ ਨਹੀਂ ਸਿੱਟਦੇ ਹੈਗੇ, ਤਾਂ ਕੱਲਾ ਊਂ ਘੁਮਾਉਂਦੇ ਆ ਕਿਸ਼ਤੀ 'ਚ।
ਇਹ ਵੀ ਆ ਵਿੱਚ ਹਿੱਟਦਾ।
ਹਾਂ ਹਾਂ ਯਾਰ ਹੋਰ
ਉਹ ਠੀਕ ਆ ਯਾਰ, ਉਹ ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ।
ਉਹ ਮੰਨੀ ਦੀ ਹੁੰਦੀ ਆ।
ਠੀਕ
ਲਓ ਵੀ ਬਹਿ ਗਏ ਮੁੰਡੇ ਤਿਆਰ ਵਰ ਤਿਆਰ ਕਿਸ਼ਤੀ 'ਚ। ਜਕਾਰਾ ਛੱਡ ਦੋ ਇੱਕ।
ਬਾਈ
ਤੂੰ ਬੱਚਾ ਬੇਟਾ ਹਲੇ।
ਇਹ ਵੀ ਸਾਲਿਆ ਲੋੜ ਨਹੀਂ।
ਚਲੋ ਚਲੋ
ਆ ਜਾ ਬਿੱਟੂ। ਖਾਲਸਾ ਜੀ
ਆ ਜਾਓ ਯਾਰ।
ਮੈਂ ਚਲਾਉਂਗਾ ਯਾਰ,
ਉਹ ਚਲਾਉਣ ਨੂੰ ਤੂੰ ਬਾਹਰੋਂ ਆਇਆ,
ਚਲਾਉਣ ਨੂੰ ਤੂੰ ਭੈਣ ਜੋ ਤੂੰ।
ਮੈਂ ਚਲਾਉਂ।
ਤੈਨੂੰ ਮਸਾਂ ਤੈਨੂੰ ਝਾੜੀ ਦੇਣ ਲੱਗਿਆ ਸੀ।
ਚਲੋ ਬਹਿ ਜਾਓ।
ਉਹ ਲਓ ਮੈਂ ਚਲਾਉਣਾ ਯਾਰ, ਚਲਾਉਂਗਾ ਤਾਂ ਮੈਂ, ਐ ਨਾ ਕਰੋ,
ਮੈਂ ਚਲਾਉਂ ਮੇਰੇ ਡਰਾਈਵਰੀ ਦਾ ਮੈਂ ਕਰ ਰਿਹਾ ਪਿੱਛੇ ਬੈਠ ਕੇ।
ਤੇਜੀ ਕਹਿੰਦਾ ਮੈਂ ਚਲਾਉਂ।
ਮੈਂ ਚਲਾਉਣੀ ਆ ਯਾਰ।
ਓਏ ਗੁਰੀ ਆ ਗਿਆ।
ਹੋਰ ਫਿਰ ਓਏ ਕਹਿਵਾ ਘੈਂਟ ਜੀ ਯਾਰ ਬਈ, ਵੱਖਰਾ ਐਕਸਪੈਰੀਮੈਂਟ ਆ ਬਈ, ਡਿਫਰੈਂਟ ਐਕਸਪੀਰੀਅੰਸ ਕਰਨ ਲੱਗੇ ਆ, ਕਿਉਂਕਿ ਇਹ ਤੁਹਾਨੂੰ ਪਤਾ ਹੈ ਘੱਟ ਵਾਧੇ ਹੁੰਦਾ। ਉਰੇ ਸਾਨੂੰ ਲੱਭ ਗਿਆ ਉਹ ਟਰਾਲੀ ਸਾਲੇ ਜਮੇ ਹੀ ਸੁੰਨੀ ਛੱਡਿਆ, ਉਹ ਟਰਾਲੀ ਸੁੰਨੀ ਛੱਡਿਆ।
ਉਹ ਉਹ ਟਰਾਲੀ ਸੁਣਨੀ ਛੱਡਿਆ।
ਕੌਣ?
ਜੱਸੂ ਹੈਗਾ।
ਜੱਸੂ ਹੈਗਾ ਟਰਾਲੀ 'ਚ? ਉਹ ਜੱਸੂ ਟਰਾਲੀ 'ਚ ਆ।
ਬਿੱਟੂ ਦੇ ਪਾ ਦੇ ਬਿੱਟੂ ਲੈ।
ਪਿੱਛੇ ਨਾ ਬੈਠ ਯਾਰ, ਕਹਿਣਾ ਮੰਨੀ ਜਾਂਦਾ, ਇੱਧਰ ਸੀਟ ਤੇ ਬੈਠ, ਸੇਫਟੀ ਆ ਤੇਰੀ, ਸੇਫਟੀ ਆ ਤੇ ਵਿੱਚ ਹੋਰ ਕੋਈ ਚੱਕਰ ਨਹੀਂ। ਮੈਂ ਤਾਂ ਤਸੱਲੀ ਨਾਲ
ਖਾਲਸਾ ਜੀ ਕਾਨੂੰਨ ਖੜ ਜਾ, ਚੱਲ ਕੇ ਦਿਖਾਉਣਾ।
ਘੈਂਟ ਜੀ ਰਾਈਡ ਦੇ ਦੀ ਬਾਈ। ਲਓ ਵੀ ਦੇਖੋ ਮਿੱਤਰੋ ਨਜ਼ਾਰਾ ਪੂਰਾ। ਓਏ ਆ ਤਾਂ ਸਾਰਿਆਂ ਤੋਂ ਸਿਰਾ ਹੀ ਚੀਜ਼ ਹੋ ਗਈ ਐਤਕੀ ਹਨਾ।
ਕਿਉਂ ਮੰਨਦਾ?
ਓ ਉਹ ਦੇਖਦਾ ਸਹੀ, ਉਹ ਸੀਤ ਮੂਰੇ ਬੈਠਾ ਆ, ਦਿਖਾ ਪੇ
ਜ਼ਿੰਦਗੀ ਚ ਜ਼ਿੰਦਗੀ ਚ ਪਹਿਲੀ ਵਾਰ ਪਤਾ ਲੱਗਿਆ ਯਾਰ ਵੀ ਕੋਈ ਉਹਦਾ ਗਾਣਾ ਇਹ ਵੀ ਕੋਈ ਜ਼ਿੰਦਗੀ ਦਾ ਨਜ਼ਾਰਾ।
ਪਿੰਡ ਵਾਲਿਆਂ ਨੂੰ ਕੁਝ ਕਹਿੰਦੇ ਕਿਆ ਲੈਂਦਾ ਨੇ, ਕਹਿ ਕਹਿ ਛੜੇ ਬੰਦੇ ਵਰਗੇ ਨਜ਼ਾਰੇ ਨਹੀਂ
ਪਿੰਡ ਵਾਲਿਆਂ ਨੂੰ ਮੈਸੇਜ ਆ ਮਜ਼ੇ ਨੇ ਵੀਰੇ ਆ ਕੇ ਘੁੰਮ ਕੇ ਜਾ ਚਮਕੌਰ ਸਾਹਿਬ। ਉਹ ਨਹੀਂ ਨਹੀਂ ਵੀਰੇ, ਇਹ ਨਹੀਂ ਗੱਲ ਕਹਿਣੀ ਹੈਗੀ, ਧੱਕਾ ਬਾਜੀ।
ਹੈ। ਹਾਂ ਨਜ਼ਾਰਾ ਹੀ ਬਹੁਤ ਆਉਂਦਾ ਓਏ।
ਸੱਤਾ ਉੱਠ ਖੜਦਾ ਯਾਰ, ਸੱਤੇ ਵੀਰ ਬਹਿ ਜਾ।
ਡੱਗ ਮੰਗਾਉਣ ਲਾਈਆਂ ਕਿਸ਼ਤੀ ਸਾਡੀ।
ਆ ਤੁਹਾਡਾ ਦੋਨਾਂ ਦਾ ਬੈਲੈਂਸ ਬਣਾਇਆ ਵਾ
ਭਾਈ ਪਾਕਿਸਤਾਨ ਨੂੰ ਖਿੱਚਦਾ, ਪਾਕਿਸਤਾਨ ਨੂੰ।
ਬਾਈ।
ਅੱਗੇ ਅੱਗੇ ਬਣਾਉਣ ਅੱਗੇ।
ਇਹਨੂੰ ਅਫਗਾਨਿਸਤਾਨ
ਓ ਮਾਈ ਗॉड, ਓਏ ਬਾਈ ਕੱਪੜੇ ਗਿੱਲੇ ਕਰ। ਉਹ ਬਾਲਾ ਨਾ ਹਿੱਲੋ ਓਏ, ਬੈਲੈਂਸ ਵਿਗੜਦਾ।
ਆ ਖੜਾ ਨਹੀਂ ਹੋਣਾ ਭਾਈ।
ਹਾਂ ਵੀ ਮਿੱਤਰਾ ਨਜ਼ਾਰੇ ਨੇ ਪੂਰਾ।
ਫੁੱਲ ਨਜ਼ਾਰੇ ਸੀਤ ਬਾਈ ਉਧਰ ਹੱਥ ਖੜਾ ਨਾ ਕਰਦੇ ਉਹੀ ਖਾਣੇ ਕਿਹਦੇ ਨਾਲ ਚੈਟ ਕਰੀ ਜਾਂਦਾ।
ਚੈਟ ਕਾਹਨੂੰ ਕਰਦਾ, ਮੈਂ ਤਾਂ ਆਪਣੀ ਬਣਾ ਕੇ ਦੇਖ।
ਹਾਏ ਹਾਏ ਓਏ,
ਬਣਾ ਕੇ ਦੇਖ ਲੈ।
ਓਏ ਆਦਾ ਜੰਨਤ 'ਚ ਆ ਗਿਆ।
ਉਹ ਆ ਗਏ ਅਸੀਂ ਵੀ।
ਹਾਂ
ਬਈ ਮੜੀ ਬਈ ਚਲਾ ਤਲੇ ਮੜੀ।
ਯਾਰ ਮੈਨੂੰ ਤਾਂ ਚਲਾ ਲੈਣ ਦੇ, ਚੱਲ ਮੈਨੂੰ ਤਾਂ ਚਲਾ ਲੈਣ ਦੇ।
ਇਹ ਮੁੰਡਾ ਚਲਾਉਂਦਾ ਰਿਹਾ ਦੇ ਦੇ।
ਹਾਂ
ਇਹ ਮੁੰਡਾ ਓਏ ਆ ਕਹਿੰਦਾ ਸੌ ਰੁਪਈਆ, ਸੌ ਰੁਪਈਆ ਦਊਂਗਾ। ਆ ਕਹਿੰਦਾ ਇਹ ਮੁੰਡਾ ਚਲਾਉਂਦਾ ਰਿਹਾ, ਇਹ ਸਾਲਾ ਨੇਵੀ ਚੋਂ ਆਇਆ, ਸਾਈਕਲ ਇਹਨੂੰ ਕੋਈ ਚਲਾਉਂਦਾ ਨਹੀਂ। ਓ ਬਾਈ ਉਹ ਡੁੱਬ
ਆ ਡੁੱਬ ਗਈ ਓਏ, ਆ ਕੀ ਕਰਤਾ?
ਵਾਹਿਗੁਰੂ
ਉਹ ਬਾਈ ਨੇ ਤਾਂ ਡਬੋਤੀ ਵੀ ਚਲਾਉਣ ਨੂੰ ਕਹਿੰਦੇ ਨੇ। ਬਈ ਆ ਕੀ ਹੋ ਗਿਆ ਦੀ? ਅੱਛਾ ਲਹਿਰ ਆ। ਨਾਨਕ ਪਿੱਛੇ ਬੈਠੋ ਓਏ, ਤਾਂ ਕਿਸ਼ਤੀ ਡਬੋਤੀ ਦੀ। ਬਾਈ ਇੱਕ ਬੰਦਾ ਆਪਣਾ,
ਓਏ ਜੱਸੂ ਬੈਠਾ ਹੋਊਗਾ, ਉਹਨੂੰ ਕੁੱਕਾ ਮਾਰਾਂ।
ਓਏ ਨਹੀਂ ਚੁੱਪ, ਫੋਨ ਕਰਕੇ ਦੱਸ ਬਈ ਇੱਧਰੋਂ ਜੇ ਘੁਮਾ ਲਈ, ਇੱਧਰੋਂ ਜੇ, ਠੀਕ ਆ। ਪਾਣੀ ਤੇਜ਼ ਆ ਹਨਾ?
ਤੈਰਨਾ ਓਏ ਇਹਨੂੰ ਚਾਚਾ।
ਕਦੇ ਪਲਟੀ ਪੁਲਟੀ ਵੀ ਆ? ਕਦੇ ਬੰਦੇ ਤਾਂ ਨਹੀਂ ਵਿੱਚ ਡੁੱਬੇ? ਕਦੇ ਵੀ ਨਹੀਂ। ਆ ਜਾਕਟਾਂ ਨਾਲ ਬੰਦੇ ਤੈਰ ਕੇ ਨਿਕਲ ਜਾਂਦੇ ਹੋਣੇ ਆ ਤਾਂ। ਹਾਂ ਸਾਨੂੰ ਤਾਂ ਉਹ ਵੀ ਤੈਰਨਾ ਆਉਂਦਾ। ਆਹ ਟਰਾਲੀ ਖੜੀ ਆ ਬਾਈ ਆਪਣੀ ਸਾਹਮਣੇ। ਆ ਜੱਸੂ ਓਏ ਬਾਈ, ਬਾਈ ਆ ਬਾਈ ਨੂੰ ਕਹੀ ਮਾੜਾ ਫੋਨ ਮੋੜਨਾ, ਇੱਕ ਰੀਲ ਬਣਾਉਣੀ ਆ।
ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹਨੂੰ ਇੱਕ ਰੀਲ ਬਣਾਉਣੀ ਆ, ਇੱਥੋਂ ਐ ਘੁਮਾ ਗਈ ਵੀਰੇ।
ਬਣਾਉਣੀ ਆ। ਓ ਯਾਰ ਉਰੋਂ ਹੀ ਮੋੜ ਕੇ ਲਿਆਉਣੀ ਆ।
ਉਹ ਬਾਈ ਆਇਆ ਵਾ ਉਹਨੇ। ਆ ਇੱਥੋਂ ਹੀ ਵੀਰੇ ਮਾੜਾ ਜਿਹਾ ਚਲੋ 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 ਚਲੋ
ਚਲੋ ਚਲੋ ਚਲੋ ਚਲੋ ਚਲੋ ਚਲੋ ਚਲੋ ਚਲੋ, ਆ ਗਏ ਆ ਗਏ।
ਆਪਾਂ ਬੁੱਧੂ ਆ।
ਚੱਲ ਕੋਈ ਨਾ ਯਾਰ, ਦਿਮਾਗ 'ਚ ਨਹੀਂ ਆਈ। ਚੱਲ ਠੀਕ ਆ, ਓਕੇ ਬਾਏ। ਬਾਏ ਪੁੱਤ ਬਾਏ। ਓਏ ਹੈਲੋ।
ਲਓ ਵੀ ਮਿੱਤਰੋ, ਉਰੇ ਆਪਾਂ ਰਾਫਟਿੰਗ ਕਰਕੇ ਆਏ। ਇਹ ਬੋਟਿੰਗ ਜੀ ਕੀ ਹੁੰਦੀ ਆ, ਪਰ ਘੈਂਟ ਨਜ਼ਾਰਾ ਸੀ, ਐਕਸਪੀਰੀਅੰਸ ਪੂਰਾ ਸਿਰ।
ਨਜ਼ਾਰਾ ਤਾਂ ਬਾਈ ਫੁੱਲ ਹੈ।
ਚਲੋ ਆਜੋ ਟਰਾਲੀ ਕੋਲ ਚੱਲੀਏ।
ਚਲੋ ਚੱਲੀਏ, ਟਰਾਲੀ ਨਾ ਕੋਈ ਲੈ ਜੇ।
ਹਾਂ ਉਹ ਜੱਸੂ ਵਿਚਾਰਾ ਟਰਾਲੀ 'ਚ ਬੈਠਾ ਰਹਿ ਗਿਆ।
ਚੱਲ ਤੂੰ ਹੁਣ ਬੈਠ ਰਿਹਾ ਯਾਰ, ਪਿੰਨ ਧੂਪ ਦੇ ਆਏ।
ਹਾਂ
ਹਜ਼ਾਰ ਨਹੀਂ ਬਾਰਾਂ ਸੌ।
ਸਿਰਾ ਹੀ ਹੋ ਗਿਆ ਪਰ ਕੰਮ।
ਪਿਛੇ ਰਾਵਾਂ ਮੈਂ ਦੇਖ ਬਾਬੇ ਕਨੀ ਦੇਖ ਬਣਾ ਵੀਡੀਓ ਬਾਬੇ ਦੀ।
ਹਾਂ ਹਾਂ ਸਿਰਾ ਸਿਰਾ ਬਾਬਾ ਵੀ ਸਿਰਾ ਕਰੀ ਬੈਠਾ। ਮਿੱਤਰੋ ਕੋਈ ਹੋਰ ਵਾਈਬ ਆਉਂਦੀ ਆ ਉਰੇ ਵੱਖਰਾ ਹੀ ਯਾਰ, ਮਤਲਬ ਵੱਖਰੀ ਉਹ ਫੀਲਿੰਗ ਆ ਰਹੀ ਆ। ਸਾਰੇ ਮਤਲਬ ਆਪਣੇ ਹੀ ਬੰਦੇ, ਹਰੇਕ ਕਿਤੇ ਖਾਲਸਾਈ ਨਿਸ਼ਾਨ ਝੂਲ ਰਹੇ ਨੇ ਸਾਰੇ, ਮਤਲਬ ਇਧਰੋਂ ਵੀ ਉਧਰੋਂ ਵੀ ਆਪਣੇ ਹੀ ਬੰਦੇ ਆ ਰਹੇ ਨੇ। ਇੱਕ ਚੜ੍ਹਦੀ ਕਲਾ ਹੀ ਵੱਖਰੀ ਉਹ ਵਾਈਬ ਹਨਾ ਸੱਤੇ। ਦੇਖੋ ਕਰੋ ਚੈੱਕ ਫਿਰ ਵਿਊ, ਤੇਰਾ ਹੀ ਕੰਮ ਆਉਂਦਾ।
ਮੌਸਮ ਵੀ ਵਧੀਆ ਹੋਇਆ ਹੋਇਆ ਪੂਰਾ। ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਪੂਰੀ। ਰੂਹ ਖੁਸ਼ ਹੁੰਦੀ ਆ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਮਨ। ਦੇਖੋ ਸਾਰੀ ਨੌਜਵਾਨੀ, ਸਾਰੇ ਆਪਣੇ ਸੰਗਤ ਜਾ ਰਹੀ ਆ Anandpur sahib ਨੂੰ।